ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਬੂਟੀ ਦੀ ਗੱਲ ਕਰਾਂਗੇ, ਜੜੀ ਬੂਟੀ ਦੀ, ਅਸ਼ਵਗੰਧਾ ਦੀ ਗੱਲ ਕਰਾਂਗੇ, ਅਸ਼ਗੰਧ ਵੀ ਬੋਲ ਦਿੰਦੇ ਆ ਮਤਲਬ ਇਹਨੂੰ। ਤੇ ਇਹ ਬੂਟੀ ਪੰਜਾਬ ਦੀਆਂ ਕੋਈ ਸਮਾਂ ਸੀਗਾ ਫਿਰਨੀਆਂ ਹੋ ਗਈਆਂ, ਨਦੀਆਂ ਜਿਹੜੀਆਂ ਸਾਡੀਆਂ ਸੂਏ ਜਾਂਦੇ ਇਹਨਾਂ ਦੇ ਕੰਢੇ ਹੋ ਗਏ, ਆਮ ਪਲਾਟਾਂ 'ਚ ਮਿਲਦੀ ਸੀ, ਪਰ ਇਹਦੀ ਹੁਣ ਤਦਾਰ ਦਿਖਣੀ ਘੱਟ ਹੋਈ ਤੁਰੀ ਪਈ ਆ। ਮਤਲਬ ਇਹ ਬੂਟੀਆਂ ਵੀ ਖਤਮ ਹੁੰਦੀਆਂ ਤੁਰੀਆਂ ਜਾ ਰਹੀਆਂ, ਕਿਉਂਕਿ ਜਿਉਂ-ਜਿਉਂ ਝੋਨਾ ਲੱਗਿਆ ਤਾਂ ਥੋੜ੍ਹਾ ਨਦੀਨ ਨਾਸ਼ਕ ਅਸੀਂ ਯੂਜ਼ ਕੀਤੇ, ਉਹਦੇ ਨਾਲ ਸਾਰੀਆਂ ਜੜੀ ਬੂਟੀਆਂ ਕਾਫੀ ਹੱਦ ਤੱਕ ਖਤਮ ਹੁੰਦੀਆਂ ਤੁਰੀ। ਇਹਨੂੰ ਬਚਾਉਣ ਦੀ ਸਾਨੂੰ ਲੋੜ ਹੈਗੀ ਆ। ਜਿਹੜਾ ਫਲ ਗੋਲਦਾਰ ਹੁੰਦਾ ਤੇ ਲਾਲ ਰੰਗ ਦੇ ਹੁੰਦੇ ਆ ਫਲ, ਜਿਹੜੇ ਫਲ ਦੇ ਅੰਦਰ ਬੀਜ ਹੁੰਦੇ ਪੀਲੇ ਹੁੰਦੇ ਇਹਦੇ। ਤਾਂ ਮਤਲਬ ਕਹਿੰਦਾ ਬਹੁਤ ਹੀ ਗੁਣਕਾਰੀ ਬੂਟੀ ਹੈ ਇਹ। ਜੇ ਕਿਸੇ ਦੀਆਂ ਅੱਖਾਂ ਦੁਖਦੀਆਂ ਹੋਣ, ਫੋੜੇ ਹੋਣ ਤੇ ਸੁੱਜੇ ਹੋਏ ਹੱਥ ਪੈਰ ਹੋਣ, ਉਸ ਤੇ ਪੱਤਿਆਂ ਨਾਲ ਟਕੋਰ ਕੀਤੀ ਜਾਂਦੀ ਹੈ ਇਸ ਅਸ਼ਵਗੰਧੇ ਦੇ ਪੱਤਿਆਂ ਦੀ। ਉਸ ਤੋਂ ਬਾਅਦ ਇਹਦੀ ਜੜ ਹੈਗੀ ਹੈ, ਬਹੁਤ ਕੀਮਤੀ ਜੜ ਆ, ਇਹ ਸਟ੍ਰੈਸ ਨੂੰ ਘਟਾਉਂਦੀ ਹੈ, ਸਟ੍ਰੈਸ ਲੈਵਲ ਨੂੰ ਸਾਡੇ। ਉਸ ਤੋਂ ਬਾਅਦ ਸਾਡੀ ਐਨਜ਼ਾਈਟੀ, ਜਿਹੜੀ ਕਿਸੇ ਨੂੰ ਐਨਜ਼ਾਈਟੀ ਹੋ ਜੇ, ਮਤਲਬ ਘਬਰਾਹਟ ਹੋ ਜੇ, ਘਬਰਾਹਟ ਨੂੰ ਠੀਕ ਕਰਨ 'ਚ ਮਦਦ ਕਰ, ਟੈਨਸ਼ਨ ਕਿਸੇ ਨੂੰ ਘਟਾਉਣ 'ਚ ਉਹਨੂੰ ਹੈਲਪ ਕਰਦੀ ਹੈ ਜੜ ਜਿਹੜੀ ਹੈਗੀ, ਜੜ ਨੂੰ ਵਰਤਦੇ ਹਾਂ। ਉਸ ਤੋਂ ਬਾਅਦ ਸਾਊਂਡ, ਕਿਸੇ ਨੂੰ ਕੋਈ ਜਿਹੜੀ ਇਹੋ ਜਿਹੇ ਐਨਜ਼ਾਈਟੀ ਵਾਲੇ ਬੰਦੇ ਨੂੰ ਸਾਊਂਡ ਸਲੀਪ ਲਿਆਉਣੀ ਵੀ ਉਹਨੇ ਆਰਾਮ ਕਰਨਾ ਹੋਵੇ ਉਹ ਲੰਬਾ ਸਮਾਂ, ਉਹਨੂੰ ਇਹ ਦਿੱਤੀ ਜਾਂਦੀ ਹੈ। ਜੜ ਜਿਹੜੀ ਸ਼ਕਤੀ ਵਰਧਕ ਆ ਮਤਲਬ, ਤੇ ਕਾਮ ਉਤੇਜਕ ਵੀ ਹੈਗੀ ਆ ਜਿਹੜੀ ਜੜ ਹੈਗੀ ਆ। ਜੇ ਕਿਸੇ ਵੀਰਜ ਦਾ ਪਤਲਾਪਣ ਪੈ ਜੇ, ਵੀਰਜ ਨੂੰ ਪਤਲੇਪਣ ਦੂਰ ਕਰਦੀ ਹੈਗੀ ਆ। ਮੂਤਰ ਵਰਧਕ ਆ, ਮਤਲਬ ਇਹਨੂੰ ਪਿਸ਼ਾਬ ਦੀ ਬਿਮਾਰੀ ਵਾਸਤੇ ਯੂਜ਼ ਕੀਤਾ। ਗਰਭਪਾਤਕ ਆ, ਮਤਲਬ ਗਰਭ ਪਾਉਣ ਵਾਸਤੇ ਵੀ ਵਰਤੀ ਜਾਂਦੀ ਜੜ ਇਹਦੀ। ਤੇ ਇਸ ਤਰ੍ਹਾਂ ਕਰਕੇ ਜਿਹੜੀ ਹੈਗੀ ਆ ਆਮ ਕਮਜ਼ੋਰੀ ਕਿਸੇ ਨੂੰ ਹੋ ਜੇ ਉਹਨੂੰ ਠੀਕ ਕਰਦੀ ਹੈਗੀ ਆ, ਗਠੀਏ ਦੇ ਰੋਗਾਂ ਨੂੰ ਠੀਕ ਕਰਦੀ ਹੈਗੀ ਆ, ਅਜੀਰਨ ਨੂੰ ਠੀਕ ਕਰਦੀ ਆ, ਭੁੱਖ ਜੇ ਕਿਸੇ ਦੀ ਮਰ ਜੇ ਉਹਨੂੰ ਵਰਤੀ ਜਾਂਦੀ ਹੈਗੀ ਆ। ਹੁਣ ਜੇ ਕਿਸੇ ਇਸ ਤੋਂ ਇਲਾਵਾ ਛਾਤੀ ਦੇ ਦਰਦ ਹੋ ਜਾਣ ਜਾਂ ਠੰਡ ਲੱਗਣ ਦੀ ਹਾਲਤ ਵਿੱਚ ਮਤਲਬ ਉਸ ਸਮੇਂ ਵਿੱਚ ਇਹਦੀ ਜੜ ਦਾ ਕਾੜਾ ਦਿੱਤਾ ਜਾਂਦਾ ਹੈਗਾ। ਤੇ ਫਲ ਤੇ ਵੀ ਜਿਵੇਂ ਦੱਸਿਆ ਯੂਰਿਨ ਦੀ ਇਨਫੈਕਸ਼ਨ ਠੀਕ ਕਰਨ ਵਾਸਤੇ ਵਰਤੇ ਜਾਂਦੇ ਹੈਗੇ ਆ। ਇਸ ਲਈ ਪਰ ਇਹਦੀ ਵਰਤੋਂ ਕਰਨ ਤੋਂ ਪਹਿਲਾਂ ਜਿਹੜੇ ਹੈਗੇ ਆ, ਜਿਵੇਂ ਅਸੀਂ ਪਹਿਲਾਂ ਵੀ ਚਰਚਾ ਕਰਦੇ ਜੜੀ ਬੂਟੀਆਂ ਦੀ, ਅਸੀਂ ਇੱਕ ਗੁਣ ਦੱਸਿਆ ਇਹਦੇ, ਪਰ ਵਰਤੋਂ ਕਰਨ ਤੋਂ ਬਾਅਦ ਚੰਗੇ ਵੈਦ ਜਾਂ ਆਯੁਰਵੈਦਿਕ ਡਾਕਟਰ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ ਮਤਲਬ। ਤੇ ਪਰ ਸਾਨੂੰ ਇਹ ਜਿਹੜੀਆਂ ਬੂਟੀਆਂ ਹੈਗੀਆਂ, ਸਾਡੇ ਜੜੀ ਬੂਟੀਆਂ ਅਸੀਂ ਵੀ ਇਹਨੂੰ ਤਿਆਰ ਕਰ ਰਹੇ ਹਾਂ ਹੁਣ ਨਰਸਰੀਆਂ ਵਿੱਚ, ਇਹ ਸਾਨੂੰ ਬਚਾਉਣ ਦੀ ਲੋੜ ਹੈਗੀ, ਸਾਡੇ ਖਤਮ ਹੁੰਦੀਆਂ ਤੁਰੀਆਂ ਜਾ ਰਹੀਆਂ ਮਤਲਬ। ਜੇ ਕਿਸੇ ਚੰਮ ਜੂਆਂ ਹੋ ਜਾਣ, ਮਤਲਬ ਚੰਮ ਜੂਆਂ ਹੋਣ ਤੇ ਮਤਲਬ ਇਹਦੇ ਪੱਤਿਆਂ ਦਾ ਲੇਪ ਲਾਇਆ ਜਾਂਦਾ, ਮਤਲਬ ਕਹਿੰਦਾ ਉੱਥੇ ਲੇਪ ਜਿੱਥੇ ਚੰਮ ਜੂੰ ਉੱਥੇ ਲਾਇਆ ਜਾਂਦਾ, ਚੰਮ ਜੂਆਂ ਖਤਮ ਹੁੰਦੀਆਂ। ਉਸ ਤੋਂ ਇਲਾਵਾ ਪੱਤਿਆਂ ਨੂੰ ਤੇਲ ਵਿੱਚ ਉਬਾਲ ਕੇ ਮੱਲਮ ਤਿਆਰ ਕੀਤੀ ਜਾਂਦੀ ਹੈ। ਉਸ ਮੱਲਮ ਨੂੰ ਜੇ ਮਤਲਬ ਕੋਈ ਮਤਲਬ ਕਹਿੰਦਾ ਬੈੱਡ ਤੇ ਪਿਆ ਬੰਦਾ, ਬੈੱਡ ਸੂਰ ਹੋ ਜਾਣ ਉਹਦੇ ਬੰਦੇ ਦੇ, ਉੱਥੇ ਵੀ ਉਹਦਾ ਜਿਹੜਾ ਮੱਲਮ ਜਿਹੜੀ ਲਾਈ ਜਾਂਦੀ ਹੈ ਤਾਂ ਕਿ ਜ਼ਖਮ ਭਰੇ ਰਹਿਣ, ਮਤਲਬ ਇੰਨਾ ਗੁਣਕਾਰੀ ਹੈਗਾ ਇਹ।